ਮਾਰਨੀ ਹੈ ਕਿ ਜਿੰਨਾ ਵੀ ਸਰਕਾਰਾਂ ਨੇ ਸਾਡੇ ਨਾਲ ਤੱਕ ਕਰ ਦਿੱਤਾ ਬਹੁਤ ਅਨਿਆਇ ਕੀਤਾ ਕਿਦਾਂ ਦੇ ਪੰਜਾਬੋਂ ਬਾਹਰ ਇੱਥੇ 2500 ਕਿਲੋਮੀਟਰ ਦੂਰ ਹੋ ਗਿਆ ਉਹਦਾ ਜਵਾਬ ਬਹੁਤ ਹੀ ਵਧੀਆ ਲੱਗ ਰਿਹਾ ਮਹੋਦਯ ਬਾਕੀ ਸਾਰੇ ਮੈਂ ਭਾਈ ਸਾਹਿਬ ਦੀ ਜਿਹੜੀ ਸਾਗਤ ਸੀ ਸਪੋਰਟਰ ਸੀ ਜਿੰਨੇ ਵੀ ਨੌਜਵਾਨ ਸੀ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੀ ਆ ਕਿ ਬਹੁਤ ਹੀ ਸੰਗਤ ਨੇ ਆਪ ਮਹਾਰੀ ਮਿਹਨਤ ਕੀਤੀ ਤੇ ਬਹੁਤ ਹੀ ਸਹਿਯੋਗ ਦਿੱਤਾ ਸਾਨੂੰ ਤੇ ਸਾਰੀ ਸੰਗਤ ਦਾ ਮੈਂ तहे ਦਿਲੋਂ ਧੰਨਵਾਦ ਕਰਦੀ ਆ ਬਾਕੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਕਿ 6 ਤਰੀਕ ਤੱਕ ਆਪਾਂ ਕਿਸੇ ਵੀ ਕਿਸਮ ਦਾ ਕੋਈ ਜਸ਼ਨ ਨਹੀਂ ਮਨਾਉਣਾ ਕਿਉਂਕਿ ਇਹ ਸਾਡੇ ਸ਼ਹੀਦੀ ਦਿਹਾੜੇ ਸਾਡੀ ਜਿੱਤ ਜਿਹੜੀ ਆ ਉਹ ਸ਼ਹੀਦਾਂ ਨੂੰ ਸਮਰਪਿਤ ਆ ਤੇ 6 ਤਰੀਕ ਤੱਕ ਆਪਾਂ ਕੁਝ ਵੀ ਹੋਜਿਆ ਨਹੀਂ ਕਰਨਾ ਤੇ ਅੱਜ ਅਸੀਂ ਖੜੇ ਵਟਸਐਪ ਕਾਲੇ ਮੈਰ ਆਰੰਭ ਕਰਾ ਰਹੇ ਨੇ ਤੇ 6 ਤਰੀਕ ਨੂੰ ਭੌਂ ਭੌਂ ਕਰ ਰਹੇ ਆ ਤੇ ਬਾਅਦ ਚੀ ਆਪਾਂ ਜਿਹੜਾ ਵੀ ਪ੍ਰੋਗਰਾਮ ਅਗਲਾ ਹੋਊਗਾ ਬਾਅਦ ਚੀ ਆਪਾਂ ਜੀ 53000 ਤੱਕ ਹੁਣ ਤੱਕ ਲੀਡ ਚੱਲ ਰਹੀ ਸੀ ਕੀ ਤੁਹਾਡਾ ਕੀ ਅੰਦਾਜ਼ਾ ਹੈਗਾ ਜਾਂ ਕਿਵੇਂ ਦੇਖਦੇ ਹੋ ਕਿ ਸ਼ਾਮ ਤੱਕ ਜੋ ਤੱਕ ਨਤੀਜੇ ਆਉਂਦੇ ਹੈਗੇ ਆ ਉਦੋਂ ਤੱਕ ਜਿਹੜੇ ਰੁਝਾਨ ਹੋਣਗੇ ਉਹ ਕਿਸ ਤਰ੍ਹਾਂ ਦੇ ਹੋ ਸਕਦੇ ਲੀਡ ਕਿਸ ਤਰ੍ਹਾਂ ਦੀ ਹੋ ਸਕਦੀ ਤੁਹਾਡੇ ਬਹੁਤ ਵਾਹਿਗੁਰੂ ਦੀ ਕਿਰਪਾ ਬਹੁਤ ਵੱਡੀ ਚੀਜ਼ ਨਾਲ ਜਿਹੜੀ ਜਿੱਤ ਪ੍ਰਾਪਤ ਕਰ ਦਿੰਦੀ ਹੈ ਅੱਜ ਜਿੰਨਾ ਵੇਖਦੇ ਰਹੇ ਆਪਾਂ ਚੋਣ ਪ੍ਰਚਾਰ ਵੀ ਮਿਲਦੇ ਨੇ ਲਗਾਤਾਰ ਜਿੰਨਾ ਸੰਗਤ ਦਾ ਪਿਆਰ ਉਹ ਤੋਂ ਦਿਖ ਰਿਹਾ ਸੀਗਾ ਬਿਲਕੁਲ ਇਹ ਜਿਹੜਾ ਹੈਗਾ ਵੋਟਾਂ 'ਚ ਵੀ ਕਿਤੇ ਨਾ ਕਿਤੇ ਤਬਦੀਲ ਹੋਇਆ ਵੀ ਨਜ਼ਰ ਆਇਆ ਉਹ ਪਰ ਲੋਕਾਂ ਵੱਲੋਂ ਬੜਾ ਖੁੱਲ ਕੇ ਸਾਥ ਜਿਹੜਾ ਹੈਗਾ ਦਿੱਤਾ ਗਿਆ ਹਰ ਵਰਗ ਵੱਲੋਂ ਦਿੱਤਾ ਗਿਆ ਉਸ ਵਾਸਤੇ ਸੰਗਤ ਨੂੰ ਕੁਝ ਕਹਿਣਾ ਚਾਹਉਂ ਤੁਸੀਂ ਦੇਖੋ ਅੱਜ ਇਹ ਸਾਰੀ ਸੰਗਤ ਨੂੰ ਧਰਮਾਂ ਤੋਂ ਉੱਪਰ ਉੱਠ ਕੇ ਹਰ ਧਰਮ ਨੇ ਹੱਡਾ ਸਹਿਯੋਗ ਦਿੱਤਾ ਹਿੰਦੂ ਵੀ ਆਏ ਮੁਸਲਮਾਨ ਵੀ ਆਏ ਅਸੀਂ ਭਾਈਚਾਰਾ ਸਾਰੇ ਧਰਮਾਂ ਨੇ ਹੱਡਾ ਵੱਟ ਚੜ੍ਹ ਕੇ ਸਹਿਯੋਗ ਦਿੱਤਾ ਸਾਰੇ ਧਰਮਾਂ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਰੇ ਧਰਮਾਂ ਨੇ ਬਹੁਤ ਬਹੁਤ ਸਾਰੀ ਸੰਗਤ ਨੇ ਹੱਡਾ ਸਪੋਰਟ ਦਿੱਤਾ ਮਤਲਬ ਇੱਕ ਪਾਸੇ ਇੱਡੀਆਂ ਦਿੱਗਜ ਪਾਰਟੀਆਂ ਹੋਣ ਔਰ ਦੂਸਰੀ ਤਰਫ ਜੇਕਰ ਗੱਲ ਕਰਾਂ ਤਾਂ ਆਜ਼ਾਦ ਉਮੀਦਵਾਰ ਜਿਹੜੇ ਹੈਗੇ ਆ ਸੰਗਤ ਵੱਲੋਂ ਇਹਨਾਂ ਖੁੱਲ ਕੇ ਸਾਥ ਦੇਣਾ ਦਿੱਗਜ ਪਾਰਟੀਆਂ ਨੂੰ ਨਕਾਰ ਦੇਣਾ ਕਿਉਂਕਿ ਵੋਟ ਦਾ ਅਧਿਕਾਰ ਜਿਹੜਾ ਹੈਗਾ ਜਦੋਂ ਲੋਕ ਵਰਤਨ ਤੇ ਆਉਂਦੇ ਆ ਔਰ ਚੰਗੇ ਚੰਗੇ ਥਾਂ ਜਿਹੜੇ ਹੈਗੇ ਆ ਫੇਹਲਣੇ ਸ਼ੁਰੂ ਹੋਏ ਕੀ ਇਹਦੇ ਪਿੱਛੇ ਕਾਰਨ ਮੰਗਦੇ ਕਾਰਨ ਇਹ ਹੈ ਕਿ ਜਿੰਨਾ ਵੀ ਸਰਕਾਰਾਂ ਨੇ ਸਾਡੇ ਨਾਲ ਧੱਕਾ ਕੀਤਾ ਬਹੁਤ ਅਨਿਆਇ ਕੀਤਾ ਐਨਐਸਏ ਦਾ ਕੋਈ ਬੇਸ ਨਹੀਂ ਸੀ ਐਨਐਸਏ ਲਈ ਕਿਦਾਂ ਪੰਜਾਬੋਂ ਬਾਹਰ ਕਿੱਥੇ 2500 ਕਿਲੋਮੀਟਰ ਦੂਰ ਸੱਟਿਆ ਉਹਦਾ ਜਵਾਬ ਸੰਗਤ ਨੇ ਹੁਣ ਵੋਟਾਂ ਪਾ ਕੇ ਸਰਕਾਰ ਨੂੰ ਕਿ ਜਿਹਦੇ ਬੰਦੇ ਨੇ ਤੁਸੀਂ ਇਹ ਨਾ ਕਰਦੇ ਐਨੇ ਕਿਉਂ ਮਾਨੂੰ ਪਿਆਰ ਕਰਦੇ ਐਨੇ ਗੋਮਾਂ ਦੇ ਮਗਰ ਖੜੀ ਅਸੀਂ ਸੰਗਤ ਨੇ ਵੋਟਾਂ ਪਾ ਕੇ ਹੁਣ ਸਰਕਾਰ ਨੂੰ ਜਵਾਬ ਦਿੱਤਾ ਠੀਕ ਹੈ ਮਤਲਬ ਜੀ ਹੁਣ ਜਿਵੇਂ ਦੇ ਰੁਝਾਨ ਨੇ ਸ਼ਾਮ ਤੱਕ ਨਤੀਜੇ ਜਿਹੜੇ ਨੇ ਉਹ ਸਾਫ਼ ਹੋ ਜਾਣਗੇ ਸੰਗਤ ਨੂੰ ਤੁਸੀਂ ਕੀ ਜੜੀ ਹੈਗੀ ਉਹ ਵੀ ਬਕਾਇਦਾ ਕਰ ਦਿੱਤੀ ਕਿਉਂਕਿ ਪਿਤੇ ਦਿਨ ਜਥੇਦਾਰ ਸਭ ਦਾ ਵੀ ਇਹੋ ਜੀ ਪੀਓ ਸੀ ਦੀ ਸੰਗਤ ਨੂੰ ਕਿ ਦਿਨਾਂ 'ਤੇ ਧਿਆਨ ਚ ਰੱਖਿਆ ਦੇਵੇ ਕੋਈ ਵੀ ਉਮੀਦਵਾਰ ਹੋਵੇ ਚਾਹੇ ਕਿਸੇ ਵੀ ਪਾਰਟੀ ਦਾ ਹੋਵੇ ਤੇ ਹੁਣ ਅੱਗੇ ਸ਼ੁਰੂਆਤੀ ਰੁਦਾਨਾਂ ਦੇ ਨਾਲ ਪਹਿਲੇ ਕੰਮਾਂ ਦੀ ਜ਼ਿਕਰ ਕਰਨੀ ਕੀਤੀ ਜਾਵੇ ਤਾਂ ਕਿਸ ਤਰਫ ਧਿਆਨ ਲੱਗਦਾ ਹੈਗਾ ਜਾਂ ਫਿਰ ਜਿਹੜਾ ਉਹਨਾਂ ਦੇ ਭਾਈ ਸਾਹਿਬ ਦੇ ਬਾਹਰ ਆਉਣ ਦਾ ਰਸਤਾ ਹੈਗਾ ਉਸ ਦੇ ਵਾਸਤੇ ਕੀ ਕੀ ਕਹਿ ਸਕਦੇ ਕਿ ਕੋਈ ਗਲਤ ਬਾਤ ਜਿਹੜੀ ਹੈਗੀ ਆ ਹੋਈ ਆ ਜਾਂ ਕੋਈ ਕਾਨੂੰਨਨ ਤੌਰ ਦੇ ਉੱਤੇ ਕੋਈ ਇਸ ਸੰਬੰਧੀ ਤੁਹਾਡਾ ਵਿਚਾਰ ਹੋਇਆ ਹੋਵੇ ਹੁਣ ਤੱਕ ਦੇਖੋ ਅੱਜ ਤੋਂ ਬਾਅਦ ਪਤਾ ਚੱਲੂਗਾ ਕੋਈ ਵੀ ਸਾਡਾ ਵਿਚਾਰ ਨਹੀਂ ਹੋਇਆ ਸੀ ਆਪਣੇ ਤੌਰ ਤੇ ਪ੍ਰਚਾਰ ਕੀਤਾ ਆਪਣੇ ਤੌਰ ਤੇ ਇਹ ਮਤਲਬ ਜਿਹਨੇ ਬਰਾਬਰ ਕੀਤੀ ਭਾਈ ਸਾਹਿਬ ਦੇ ਅੰਦਰ ਸੀ ਬਾਕੀ ਹੁਣ ਬਾਅਦ ਦਾ ਫੈਸਲਾ ਵੇਖਦੇ ਆ ਕਿ 6 ਤੱਕ ਦੇ ਅਸੀਂ ਅਜੇ ਮਹਾਰਾਜ ਦਾ ਸ਼ੁਕਰਾਨਾ ਨਹੀਂ ਕਰਨਾ 7 ਤੱਕ ਅਸੀਂ ਵੇਖਦੇ ਕਿ ਸਾਡਾ ਕੀ ਪ੍ਰੋਗਰਾਮ ਬੰਦਾ ਕੀ ਹੈ ਲੇਕਿਨ 7 ਤੋਂ ਬਾਅਦ ਹੀ ਅਸੀਂ ਦੱਸਾਂਗੇ ਜੋ ਵੀ ਹੋਊ ਭਾਈ ਸਾਹਿਬ ਦੇ ਕਦੋਂ ਬਾਹਰ ਆਉਂਦਾ ਵਾ ਕਦੋਂ ਕੀ ਕਰਦੀਆਂ ਸਰਕਾਰਾਂ ਕਿੰਨਾ ਟਾਈਮ ਲੱਗਦਾ ਇਹਦੇ ਬਾ ਕਲਾਸ ਟਸਪਾਲ ਹੈਗਾ ਜਸ਼ਨ ਤੇ ਨਹੀਂ ਹੋਏਗਾ ਕੋਈ